ਇੱਕ ਵਾਰ ਇੱਕ ਅਨਾਜ ਦੇ ਨਾਲ ਭਰੇ ਹੋਏ ਜਾਰ ਦੇ ਵਿੱਚ ਚੂਹਾ ਰੱਖ ਦਿੱਤਾ ਜਾਂਦਾ ਹੈ ਤੇ ਚੂਹਾ ਆਪਣੇ ਆਸ-ਪਾਸ ਇੰਨਾ ਅਨਾਜ ਦੇਖ ਕੇ ਖੁਸ਼ ਹੁੰਦਾ ਹੈ ਅਤੇ ਸੋਚਣ ਲੱਗਦਾ ਕਿ ਹੁਣ ਉਸ ਨੂੰ ਅਨਾਜ ਦੇ ਲਈ ਇੱਧਰ-ਉੱਧਰ ਭੱਜਣ ਦੀ ਲੋੜ ਨਹੀਂ ਪਵੇਗੀ। ਕੁਝ ਦਿਨ ਚੂਹਾ ਉਸ ਜਾਰ ਦੇ ਵਿੱਚੋਂ ਅਨਾਜ ਖਾਂਦਾ ਹੈ ਅਤੇ ਇੱਧਰ-ਉੱਧਰ ਘੁੰਮਦਾ ਰਹਿੰਦਾ, ਪਰ ਜਦੋਂ ਹੌਲੀ-ਹੌਲੀ ਚੂਹਾ ਅਨਾਜ ਖਾਂਦਾ ਰਹਿੰਦਾ, ਅਨਾਜ ਦਾ ਆਨੰਦ ਲੈਂਦਾ ਰਹਿੰਦਾ, ਕੁਝ ਦਿਨ ਬਾਅਦ ਚੂਹਾ ਜਿਹੜਾ ਜਾਰ ਦੇ ਥੱਲੇ ਪਹੁੰਚ ਜਾਂਦਾ ਅਤੇ ਉਸ ਨੂੰ ਅਹਿਸਾਸ ਹੁੰਦਾ ਕਿ ਹੁਣ ਉਹ ਫਸ ਗਿਆ ਹੈ ਅਤੇ ਉਹ ਭੱਜਣ ਦੇ ਵਿੱਚ ਵੀ ਅਸਮਰੱਥ ਹੈ। ਤਾਂ ਹੁਣ ਉਸ ਨੂੰ ਜਿਉਂਦਾ ਰਹਿਣ ਦੇ ਲਈ ਜਾਰ ਦੇ ਵਿੱਚ ਅਨਾਜ ਪਾਉਣ ਦੇ ਲਈ ਪੂਰੀ ਤਰ੍ਹਾਂ ਕਿਸੇ ਨਾ ਕਿਸੇ ਤੇ ਨਿਰਭਰ ਰਹਿਣਾ ਪੈਂਦਾ ਹੈ ਅਤੇ ਉਸ ਨੂੰ ਜੋ ਵੀ ਪਾਇਆ ਜਾਂਦਾ ਉਸ ਨੂੰ ਉਹੀ ਖਾਣ ਦੇ ਲਈ ਮਜਬੂਰ ਹੋਣਾ ਪੈਂਦਾ। ਸੋ ਕਹਾਣੀ ਦੱਸਣ ਦਾ ਕਾਰਨ ਇਹ ਹੈ ਕਿ ਇਸੇ ਤਰ੍ਹਾਂ ਹੀ ਲੋਕ ਜਦੋਂ ਆਪਣੀਆਂ ਮੁਸ਼ਕਲਾਂ ਤੇ ਜ਼ਿੰਮੇਵਾਰੀਆਂ ਤੋਂ ਭੱਜਦੇ ਹਨ ਤਾਂ ਉਹ ਕਿਸੇ ਨਾ ਕਿਸੇ trap ਦੇ ਵਿੱਚ ਫਸ ਜਾਂਦੇ ਹਨ, ਜਿਵੇਂ ਕਿ short time pleasure long term trap ਦੇ ਵਿੱਚ ਬਦਲ ਜਾਂਦਾ ਹੈ। ਭਾਵ ਕਿ ਜ਼ਿੰਦਗੀ ਦੇ ਵਿੱਚ ਕੁਝ ਵੀ ਆਸਾਨੀ ਦੇ ਨਾਲ ਨਹੀਂ ਮਿਲਦਾ, ਜੇ ਮਿਲਦਾ ਹੈ ਤਾਂ ਇਨਸਾਨ ਉਸਦੇ ਲਾਇਕ ਨਹੀਂ ਹੁੰਦਾ। ਇਸ ਦੇ ਲਈ ਆਪਣੇ ਸੰਘਰਸ਼ ਨੂੰ ਕਦੇ ਵੀ ਕੋਸਣਾ ਨਹੀਂ ਚਾਹੀਦਾ, ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਤੇ ਸਵਾਲ ਖੜ੍ਹੇ ਨਹੀਂ ਕਰਨੇ ਚਾਹੀਦੇ। ਹੋ ਸਕਦਾ ਇਹ ਸੰਘਰਸ਼ ਲੁਕੇ ਹੋਏ ਅਸ਼ੀਰਵਾਦ ਇਨਸਾਨ ਦੇ ਲਈ ਹੋ ਸਕਦੇ ਨੇ। ਸੋ ਕਦੇ ਵੀ ਇਨਸਾਨ ਨੂੰ ਆਪਣੀਆਂ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨੂੰ ਕੋਸਣਾ ਨਹੀਂ ਚਾਹੀਦਾ। ਹਮੇਸ਼ਾ ਇਹ ਔਕੜਾਂ ਇਨਸਾਨ ਨੂੰ ਮਜ਼ਬੂਤ ਹੀ ਬਣਾ ਕੇ ਜਾਂਦੀਆਂ ਨੇ। ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਆਪਣੇ ਸਾਕ ਸੰਬੰਧੀਆਂ ਦੇ ਨਾਲ ਇਸ ਨੂੰ ਸਾਂਝਾ ਜ਼ਰੂਰ ਕਰਨਾ। ਇੱਕ ਵਾਰ ਇੱਕ ਅਨਾਜ ਦੇ ਨਾਲ ਭਰੇ ਹੋਏ ਜਾਰ ਦੇ ਵਿੱਚ ਚੂਹਾ ਰੱਖ ਦਿੱਤਾ ਜਾਂਦਾ ਹੈ ਤੇ ਚੂਹਾ ਆਪਣੇ ਆਸ-ਪਾਸ ਇੰਨਾ ਅਨਾਜ ਦੇਖ ਕੇ ਖੁਸ਼ ਹੁੰਦਾ ਹੈ ਅਤੇ ਸੋਚਣ ਲੱਗਦਾ ਕਿ ਹੁਣ ਉਸ ਨੂੰ ਅਨਾਜ ਦੇ ਲਈ ਇੱਧਰ-ਉੱਧਰ ਭੱਜਣ ਦੀ ਲੋੜ ਨਹੀਂ ਪਵੇਗੀ। ਕੁਝ ਦਿਨ ਚੂਹਾ ਉਸ ਜਾਰ ਦੇ ਵਿੱਚੋਂ ਅਨਾਜ ਖਾਂਦਾ ਹੈ ਅਤੇ ਇੱਧਰ-ਉੱਧਰ ਘੁੰਮਦਾ ਰਹਿੰਦਾ, ਪਰ ਜਦੋਂ ਹੌਲੀ-ਹੌਲੀ ਚੂਹਾ ਅਨਾਜ ਖਾਂਦਾ ਰਹਿੰਦਾ, ਅਨਾਜ ਦਾ ਆਨੰਦ ਲੈਂਦਾ ਰਹਿੰਦਾ, ਕੁਝ ਦਿਨ ਬਾਅਦ ਚੂਹਾ ਜਿਹੜਾ ਜਾਰ ਦੇ ਥੱਲੇ ਪਹੁੰਚ ਜਾਂਦਾ ਅਤੇ ਉਸ ਨੂੰ ਅਹਿਸਾਸ ਹੁੰਦਾ ਕਿ ਹੁਣ ਉਹ ਫਸ ਗਿਆ ਹੈ ਅਤੇ ਉਹ ਭੱਜਣ ਦੇ ਵਿੱਚ ਵੀ ਅਸਮਰੱਥ ਹੈ। ਤਾਂ ਹੁਣ ਉਸ ਨੂੰ ਜਿਉਂਦਾ ਰਹਿਣ ਦੇ ਲਈ ਜਾਰ ਦੇ ਵਿੱਚ ਅਨਾਜ ਪਾਉਣ ਦੇ ਲਈ ਪੂਰੀ ਤਰ੍ਹਾਂ ਕਿਸੇ ਨਾ ਕਿਸੇ ਤੇ ਨਿਰਭਰ ਰਹਿਣਾ ਪੈਂਦਾ ਹੈ ਅਤੇ ਉਸ ਨੂੰ ਜੋ ਵੀ ਪਾਇਆ ਜਾਂਦਾ ਉਸ ਨੂੰ ਉਹੀ ਖਾਣ ਦੇ ਲਈ ਮਜਬੂਰ ਹੋਣਾ ਪੈਂਦਾ। ਸੋ ਕਹਾਣੀ ਦੱਸਣ ਦਾ ਕਾਰਨ ਇਹ ਹੈ ਕਿ ਇਸੇ ਤਰ੍ਹਾਂ ਹੀ ਲੋਕ ਜਦੋਂ ਆਪਣੀਆਂ ਮੁਸ਼ਕਲਾਂ ਤੇ ਜ਼ਿੰਮੇਵਾਰੀਆਂ ਤੋਂ ਭੱਜਦੇ ਹਨ ਤਾਂ ਉਹ ਕਿਸੇ ਨਾ ਕਿਸੇ trap ਦੇ ਵਿੱਚ ਫਸ ਜਾਂਦੇ ਹਨ, ਜਿਵੇਂ ਕਿ short time pleasure long term trap ਦੇ ਵਿੱਚ ਬਦਲ ਜਾਂਦਾ ਹੈ। ਭਾਵ ਕਿ ਜ਼ਿੰਦਗੀ ਦੇ ਵਿੱਚ ਕੁਝ ਵੀ ਆਸਾਨੀ ਦੇ ਨਾਲ ਨਹੀਂ ਮਿਲਦਾ, ਜੇ ਮਿਲਦਾ ਹੈ ਤਾਂ ਇਨਸਾਨ ਉਸਦੇ ਲਾਇਕ ਨਹੀਂ ਹੁੰਦਾ। ਇਸ ਦੇ ਲਈ ਆਪਣੇ ਸੰਘਰਸ਼ ਨੂੰ ਕਦੇ ਵੀ ਕੋਸਣਾ ਨਹੀਂ ਚਾਹੀਦਾ, ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਤੇ ਸਵਾਲ ਖੜ੍ਹੇ ਨਹੀਂ ਕਰਨੇ ਚਾਹੀਦੇ। ਹੋ ਸਕਦਾ ਇਹ ਸੰਘਰਸ਼ ਲੁਕੇ ਹੋਏ ਅਸ਼ੀਰਵਾਦ ਇਨਸਾਨ ਦੇ ਲਈ ਹੋ ਸਕਦੇ ਨੇ। ਸੋ ਕਦੇ ਵੀ ਇਨਸਾਨ ਨੂੰ ਆਪਣੀਆਂ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨੂੰ ਕੋਸਣਾ ਨਹੀਂ ਚਾਹੀਦਾ। ਹਮੇਸ਼ਾ ਇਹ ਔਕੜਾਂ ਇਨਸਾਨ ਨੂੰ ਮਜ਼ਬੂਤ ਹੀ ਬਣਾ ਕੇ ਜਾਂਦੀਆਂ ਨੇ। ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਆਪਣੇ ਸਾਕ ਸੰਬੰਧੀਆਂ ਦੇ ਨਾਲ ਇਸ ਨੂੰ ਸਾਂਝਾ ਜ਼ਰੂਰ ਕਰਨਾ।